ਕੀ ਨਾਮ ਮਾਤਾ ਜੀ?
ਗੁਰਮੀਤ ਕੌਰ।
ਕਿਹੜਾ ਪਿੰਡ ਜੀ?
ਨਾਰਲਾ।
ਤੇ ਜਿਹੜਾ ਬੇਟਾ ਤੁਹਾਡਾ ਲੱਭਣ ਨਹੀਂ ਦਿਆ, ਉਹਦਾ ਕੀ ਨਾਂ ਆ?
ਤਰਸੇਮ ਸਿੰਘ।
ਅੱਛਾ, ਤੇ ਪਿਤਾ ਉਹਦੇ ਦਾ ਕੀ ਨਾਂ ਆ?
ਸੁਰਿੰਦਰ ਸਿੰਘ।
ਕਿੱਥੇ ਕੰਮ ਤੇ ਗਿਆ ਸੀ?
ਹਾਂ, ਲਵਾਈਆਂ ਦੇ।
ਅੱਛਾ, ਕਿੰਨੀ ਤਰੀਕ ਨੂੰ ਗਿਆ ਸੀ?
ਤਿੰਨ ਤਰੀਕ ਦਾ।
ਤੇ ਅਜੇ ਤੱਕ ਘਰ ਨਹੀਂ ਆਇਆ?
ਨਾ।
ਇਸ ਸੰਬੰਧੀ ਤੁਸੀਂ ਕੋਈ ਥਾਣੇ ਵੀ ਦਰਖਾਸਤ ਦਿੱਤੀ ਹੈ?
ਹਾਂਜੀ।
ਤੇ ਕੀ ਵਿਸ਼ਵਾਸ ਦਵਾਇਆ ਉਹਨਾਂ?
ਅਜੇ ਕੋਈ ਪਤਾ ਨਹੀਂ ਲੱਗਣ ਡਿਆ।
ਤੇ ਪੁਲਿਸ ਨੇ ਕੀ ਕਿਹਾ?
ਉਹ ਆਂਦੇ ਅਸੀਂ ਆਪਦੀ ਪਰਜੋਲ ਕਰ ਰਹੇ ਆ।
ਅੱਛਾ, ਵੀ ਕੋਸ਼ਿਸ਼ ਕਰ ਰਹੇ ਹਾਂ।
ਹਾਂ।
ਤੇ ਕਿੰਨੇ ਬੇਟੇ ਆ ਉਹਦੇ?
ਦੋ ਤੇ ਉਹਦੇ ਤਿੰਨ।
ਅੱਛਾ, ਤਿੰਨ ਬੇਟੇ ਹੀ ਆ?
ਹਾਂਜੀ।
ਉਮਰ ਕਿੰਨੀ ਕੁ ਸੀ?
ਉਮਰ ਹੋਊ ਪੰਤਾਲੀ ਕੁ ਸਾਲ।
ਅੱਛਾ, ਕਿੱਥੇ ਕੰਮ ਕਰਦਾ ਸੀ?
ਭਿੱਖੀਵਿੰਡ।
ਅੱਛਾ, ਤੇ ਉਹ ਕੋਈ ਲੱਗਦਾ ਵੀ ਅਹ, ਮਤਲਬ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਤੁਸੀਂ ਅਹ, ਪੁੱਛਿਆ ਵੀ ਸਾਰੇ ਫੋਨ ਫਾਨ ਲਾ?
ਹਾਂ, ਸਾਰੇ ਪੁੱਤ ਪੁੱਛਿਆ, ਕੋਈ ਨਹੀਂ ਪਤਾ ਲੱਗਦਾ ਜੀ।
ਅੱਛਾ,
ਇਹੋ ਸਾਡੀ ਬੇਨਤੀ ਵੀ ਸਾਡੇ ਘਰ ਆ ਜਾਵੇ ਸਾਡਾ ਪੁੱਤ।
ਭਿੱਖੀ ਵਿੰਡੋ ਗੁੰਮ ਹੋਇਆ?
ਹਾਂਜੀ।
ਤੇ ਮੋਬਾਈਲ ਵੀ ਹੈਗਾ ਸੀ ਉਹਦੇ ਕੋਲ?
ਹਾਂਜੀ।
ਫਿਰ ਮੋਬਾਈਲ ਤੇ ਕੋਈ ਗੱਲਬਾਤ ਹੋਈ ਤੁਹਾਡੀ ਆਖਰੀ?
ਨਾ ਨਾ।
ਹਾਂਜੀ, ਕੀ ਨਾਮ ਵੀਰ ਜੀ?
ਮੇਰਾ ਨਾਂ ਜੀ ਪ੍ਰੇਮ ਸਿੰਘ, ਪਿੰਡ ਨਾਰਲਾ।
ਕਿਹੜਾ ਪਿੰਡ? ਇਹ ਕੀ ਲੱਗਦਾ ਸੀ?
ਇਹ ਮੇਰਾ ਭਤੀਜਾ ਤਰਸੇਮ ਸਿੰਘ। ਤੇ ਤਿੰਨ ਤਰੀਕ ਦਾ।
ਤੇ ਕਿੱਦਣ ਦਾ ਗੁੰਮ ਹੋਇਆ? ਤੇ ਕੋਈ ਇਹਦੀ ਮੁੜ ਕੇ ਭਾਲ ਨਹੀਂ ਕੀਤੀ?
ਭਾਲ ਵੀਰ ਜੀ ਬਹੁਤ ਕਰਨ ਦਾ ਆ, ਪੁਲਿਸ ਵਾਲਿਆਂ ਨੇ ਵੀ ਕੀਤਾ ਬਹੁਤ, ਉਹ ਵੀ ਜਾਣਕਾਰੀ ਦੇਣ ਦੇ, ਪੁਲਿਸ ਵਾਲੇ ਵੀ ਲੱਭਣ ਦੀ ਕੋਸ਼ਿਸ਼ ਕਰਨ ਦੇ ਆ ਤੇ ਅਜੇ ਉਹਨਾਂ ਦਾ ਵੀ ਕੋਈ ਅਜੇ ਪੂਰਾ ਸਾਥ ਮਿਲਣ ਡਿਆ ਅਜੇ ਤੇ ਲੱਭਣ ਨਹੀਂ ਡਿਆ ਅਜੇ।
ਕੀ ਲੱਗਦਾ ਤੁਹਾਨੂੰ, ਕਿੱਥੇ ਜਾ ਸਕਦਾ?
ਇਹਨਾਂ ਵੀਰ ਜੀ ਹੁਣ ਸਾਨੂੰ ਪਤਾ ਨਹੀਂ ਲੱਗਣ ਡਿਆ ਵੀ ਕਿੱਥੇ ਗਿਆ ਹੋਵੇ। ਤੇ ਅਸੀਂ ਹਰ ਇੱਕ ਦੇ ਗਾੜੀ ਬੇਨਤੀ ਕਰਦੇ ਆ ਵੀ ਜਿੰਨਾ ਮੇਰਾ ਵੀਰ ਭਰਾ ਨੂੰ ਦੇਖਦੀ ਤਸਵੀਰ ਤੇ ਇਹ ਭਾਲਣ ਦੀ ਕੋਸ਼ਿਸ਼ ਕਰੇ। ਤੇ ਨੰਬਰ ਆ ਸਾਡਾ ਅਠਾਨਵੇਂ ਪੰਜ ਛਪੰਜਾ ਅਠਾਨਵੇਂ ਅੱਠ ਸੌ ਦਸ। ਤੇ ਜਿਹੜੇ ਮੇਰੇ ਵੀਰ ਭਰਾ ਨੂੰ ਦੇਦਾ ਮੁੰਡਾ ਤੇ ਸਾਨੂੰ ਫੋਨ ਕਾਲ ਕਰ ਦੇਣ।
ਤੁਹਾਨੂੰ ਕੀ ਲੱਗਦਾ ਕਿੱਥੇ ਕੁ ਹੋ ਸਕਦਾ, ਅੰਮ੍ਰਿਤਸਰ, ਤਰਨਤਾਰਨ ਜਾਂ ਕਿਤੇ ਹੋਰ?
ਮੇਰਾ ਆਣਾ ਵੀ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵਿੱਚ ਚਾਹੇ ਆਸੇ-ਪਾਸੇ ਵੀ ਹੋ ਸਕਦਾ, ਕੋਈ ਖੜ ਵੀ ਸਕਦਾ ਉਹਨੂੰ ਬੰਦੇ ਨੂੰ। ਹੋ ਸਕਦਾ ਕਿਸੇ ਨੇ ਕੋਈ ਟੀਕਾ ਟੂਕਾ ਲਾਤਾ ਹੋਵੇ ਬੇਹੋਸ਼ੀ ਦਾ, ਗੋਲੀ ਗਾਟਾ ਦੇ ਸਕਦਾ ਕੋਈ ਨਾ ਕੋਈ।
ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ?
ਨਾ ਨਾ, ਨਸ਼ਾ ਨਹੀਂ ਕਰਦਾ ਕੋਈ ਵੀ। ਇਸ ਤਰ੍ਹਾਂ ਵੀ ਪੈਗ ਪੁੱਗ ਲਾ ਲੈਂਦੇ ਸੀ, ਹੋਰ ਨਹੀਂ ਕੋਈ ਨਸ਼ਾ, ਕੋਈ ਨਾ ਗੋਲੀ ਗਾਟੇ ਵਾਲਾ ਨਹੀਂ ਹੈਗਾ।
ਉਮਰ ਕਿੰਨੀ ਸੀ?
ਉਮਰ ਪੰਤਾਲੀ ਕੁ ਸਾਲ ਹੈਗੀ।
ਕੀ ਨਾਂ ਭਾਜੀ ਤੁਹਾਡਾ?
ਸਤਿੰਦਰ ਸਿੰਘ।
ਕਿਹੜਾ ਪਿੰਡ ਜੀ?
ਨਾਰਲਾ ਜੀ।
ਤੇ ਕੀ ਗੱਲਬਾਤ ਹੋਈ ਬੇਟੇ ਨਾਲ?
ਮੇਰੇ ਨਾਲ ਕੋਈ ਗੱਲ ਪਤਾ ਨਹੀਂ।
ਅੱਛਾ, ਕਦੋਂ ਦਾ ਗਿਆ ਘਰੋਂ?
ਤੜਕੇ ਚਾਰ ਵਜੇ ਤੋਂ ਗਿਆ ਸੀ, ਪੰਜ ਵਜੇ।
ਅੱਛਾ।
ਉਹ ਤੋਂ ਬਾਅਦ ਦੁਕਾਨ ਤੇ ਚਾ- ਦੁਕਾਨ ਤੋਂ ਚਾਰ ਵਜੇ ਗਿਆ।
ਕਿੰਨੇ ਬੱਚੇ ਉਹਦੇ?
ਤਿੰਨ ਬੱਚੇ ਜੀ।
ਤੇ ਫਿਰ ਵਾਪਸ ਆਇਆ ਨਹੀਂ?
ਨਹੀਂ ਆਇਆ ਜੀ।
ਅੱਛਾ, ਤੇ ਤੁਸੀਂ ਕੋਈ ਭਾਲ ਅਹ, ਕੀਤੀ ਉਹਦੀ?
ਕੀਤੀ, ਦਰਖਾਸਤ ਦਿੱਤੀ ਆ, ਪੁਲਿਸ ਵਾਲੇ ਬਹੁਤ ਸਾਰੀ ਕਰ ਰਹੇ ਇਮਦਾਦ। ਥਾਣੇਦਾਰ ਸਾਹਿਬ ਬੋਲਦਾ ਮੈਂ ਲੱਭ ਕੇ ਛੱਡੂਗਾ, ਪਰ ਕੋ ਹੋਏ ਪਰ ਕਿਤੇ ਗੱਲ ਲਾਉਣੀ ਪਈ ਮੈਨੂੰ।
ਫੋਨ ਤੇ ਵੀ ਨਹੀਂ ਗੱਲ ਹੋਈ ਬਾਅਦ ਚ?
ਨਾ, ਫੋਨ ਤੇ ਨੀ ਬੰਦ, ਫੋਨ ਬੰਦ ਹੈ ਪਿੱਛੇ ਦੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡਾ ਬੱਚਾ ਘਰ ਆ ਜੀ।
ਕਿੰਨੇ ਬੇਟੇ ਤੁਹਾਡੇ?
ਮੇਰੇ ਦੋ।
ਅੱਛਾ, ਦੂਸਰਾ ਕੀ ਕੰਮ ਕਰਦਾ?
ਇੱਕ ਕਨੈਕਟਰ, ਇੱਕ ਹੀ ਲਵਾਈ।
ਇਹ ਲਵਾਈ ਦਾ ਕੰਮ ਕਰਦਾ ਹੈ?
ਹਾਂਜੀ।
ਤੇ ਨਸ਼ਾ ਪਤਾ ਤਾਂ ਨਹੀਂ ਕਰਦਾ?
ਨਸ਼ਾ ਪਤਾ ਨਹੀਂ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।